kabadi ਦਾ ਖਿਡਾਰੀ ਅੱਠ ਸੌ ਪ੍ਰੈਗਾ ਕੈਪਸੂਲ ਸਮੇਤ ਗ੍ਰਿਫਤਾਰ। police ਨੇ ਇੱਕ ਨੌਜਵਾਨ ਨੂੰ ਗ੍ਰਿਫਤਾਰ ਕਰਕੇ ਉਸ ਕੋਲੋਂ ਅੱਠ ਸੌ ਦੇ ਕਰੀਬ ਪ੍ਰੈਗਾ ਕੈਪਸੂਲ ਅਤੇ ਇੱਕ ਮੋਟਰਸਾਈਕਲ ਬਰਾਮਦ ਕੀਤੀ ਹੈ। ਇਹ ਕਾਰਵਾਈ ਥਾਣਾ ਸਦਰ ਦੇ ਮੁਖੀ ਰਵਿੰਦਰ ਕੁਮਾਰ ਦੀ ਅਗਵਾਈ ਹੇਠ ਏਐਸਆਈ ਸੁਰੇਸ਼ ਕੁਮਾਰ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਕੀਤੀ ਗਈ। ਉਧਰ ਗ੍ਰਿਫਤਾਰ ਨੌਜਵਾਨ ਦੀ ਪਹਿਚਾਣ ਪਿੰਡ ਸੀਡ ਫਾਰਮ ਦੇ ਰਹਿਣ ਵਾਲੇ ਦੇ ਤੌਰ ਤੇ ਹੋਈ ਹੈ। ਜਾਣਕਾਰੀ ਅਨੁਸਾਰ ਉਸ ਦੇ ਪਿਤਾ ਦੀ ਮੌਤ ਹੋ ਚੁੱਕੀ ਹੈ ਤੇ ਉਹ ਪਹਿਲਾਂ ਕਬੱਡੀ ਦਾ ਖਿਡਾਰੀ ਵੀ ਰਿਹਾ ਹੈ, ਪਰ ਗਲਤ ਸੰਗਤ ਵਿੱਚ ਆ ਕੇ ਉਸ ਨੇ ਨਸ਼ੇ ਦੇ ਕਾਰੋਬਾਰ ਦਾ ਰਾਹ ਫੜ ਲਿਆ। ਉਧਰ police ਅਧਿਕਾਰੀਆਂ ਨੇ ਦੱਸਿਆ ਕਿ ਗੁਪਤ ਸੂਚਨਾ ਮਿਲਣ ਉਪਰੰਤ ਤੁਰੰਤ ਕਾਰਵਾਈ ਕਰਦਿਆਂ ਇਹ ਬਰਾਮਦਗੀ ਕੀਤੀ ਗਈ ਹੈ। ਨੌਜਵਾਨ ਖਿਲਾਫ ਮਾਮਲਾ ਦਰਜ ਕਰਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਵਿਸ਼ੇਸ਼ ਰਿਪੋਰਟ ਹਰਪਾਲ ਸਿੰਘ।
ਕੱਲ ਦੌਰਾਨੇ ਗਸ਼ਤ ਪਿੰਡ ਜਿਹੜਾ ਟੀ ਪੁਆਇੰਟ ਗੋਬਿੰਦਗੜ੍ਹ ਨੂੰ ਜਾਂਦੀ ਸੜਕ, ਉੱਥੇ ਸੀਗੇ ਅਸੀਂ ਤੇ ਮੁਖਬਰ ਖਾਸ ਨੇ ਇਤਲਾਹ ਦਿੱਤੀ ਸੀਗੀ ਕਿ ਸੁਖਵਿੰਦਰ ਸਿੰਘ ਉਰਫ ਸੁੱਖ ਪੁੱਤਰ ਬਲਵੰਤ ਸਿੰਘ ਵਾਸੀ ਸੀਡ ਫਾਰਮ ਕੱਚਾ, ਜੋ ਪ੍ਰੈਗਾ ਕੈਪਸੂਲ ਵੇਚਣ ਦਾ ਧੰਦਾ ਕਰਦਾ, ਤੇ ਅੱਜ ਵੀ ਉਹ ਮੋਟਰਸਾਈਕਲ ਪਰ ਕੈਪਸੂਲ ਲੈ ਕੇ ਤੇ ਗੋਬਿੰਦਗੜ੍ਹ ਤੋਂ ਜਿਹੜਾ ਕੱਚਾ ਰਸਤਾ ਬਾਵਲ ਵਾਸੀ ਨੂੰ ਆਉਂਦਾ, ਉਧਰ ਨੂੰ ਆ ਰਿਹਾ ਤੇ ਜਿੱਥੇ ਨਾਕਾਬੰਦੀ ਕੀਤੀ ਤਾਂ ਮੋਟਰਸਾਈਕਲ ਆਉ- ਆਇਆ ਤੇ ਜਿਹਨੂੰ ਟਾਰਚ ਦੇ ਇਸ਼ਾਰੇ ਨਾਲ ਰੋਕਿਆ ਤੇ ਆਪਣਾ ਮੋਟਰਸਾਈਕਲ ਰੋਕ ਕੇ ਤੇ ਕਿੱਕਰਾਂ ਝਾੜੀਆਂ ਵੀ ਦੀ ਭੱਜਣ ਲੱਗਿਆ। ਇਹਦੇ ਸਰੀਰ ਤੇ ਕਾਫੀ ਰਗੜਾ ਰੂੜਾਂ ਵੀ ਵੱਜ ਗਈਆਂ ਉਹਦੇ ਡੰਡਿਆਂ ਦੀਆਂ। ਇਹਨੂੰ ਕਾਬੂ ਕੀਤਾ ਤੇ ਇਹਦੇ ਕਬਜ਼ੇ ਵਿੱਚੋਂ ਅੱਠ ਸੌ ਪ੍ਰੈਗਾ ਕੈਪਸੂਲ ਬਰਾਮਦ ਹੋਏ ਤੇ ਇਹ ਇਹਦੇ ਖਿਲਾਫ ਦੋ ਸੌ ਤੇਈ ਬੀਐਨਐਸ ਤਹਿਤ ਕਾਰਵਾਈ ਕੀਤੀ ਆ। ਮਾਨਯੋਗ ਡਿਪਟੀ ਕਮਿਸ਼ਨਰ ਦੇ ਹੁਕਮਾਂ ਦੀ ਇਹਨੇ ਉਲੰਘਣਾ ਕੀਤੀ ਆ ਤੇ ਇਹ ਜੁਰਮ ਜ਼ਮਾਨਤਯੋਗ ਹੋਣ ਪਰ ਮੁੜ ਕੇ ਇਹਦੇ ਪਿੰਡ ਦਾ ਬੰਦਾ ਉੱਥੇ ਆਇਆ ਤੇ ਉਹਦੀ ਜ਼ਮਾਨਤ ਤੇ ਇਹਨੂੰ ਫਰਜ਼ ਜ਼ਮਾਨਤ ਰਿਹਾ ਕੀਤਾ ਗਿਆ। ਨਹੀਂ, ਪਹਿਲਾਂ ਇਹਦੇ ਤੇ ਅ, ਪਰਚਾ ਹੈ ਨਹੀਂ। ਇਹਦੀ ਉਮਰ ਹੀ ਮਸਾਂ ਉੱਨੀ ਵੀਹ ਸਾਲ ਹੈਗੀ ਆ, ਨਵਾਂ ਹੀ ਮੁੰਡਾ ਹੈਗਾ ਜੀ।
ਸਰ, ਜਿਹੜੇ ਕੈਪਸੂਲ ਲੈ ਕੇ ਜਾ ਰਹੇ ਸੀਗੇ, ਕਰਨੇ ਕੀ ਸੀਗੇ ਇਹਨੇ ਖੁਦ ਵਾਸਤੇ ਲਿਆ?
ਇਹਨੇ ਇਹਨੇ ਅੱਗੇ ਸ਼ਾਮ ਖੇੜੇ ਪਿੰਡ ਦੇ ਕੋਲੇ ਭੱਠੇ ਆ ਕਾਫੀ, ਇਹਨੇ ਪੁੱਛ ਗਿੱਛ ਦੱਸਿਆ ਕਿ ਉਹਦੇ ਭੱਠਿਆਂ ਦੀ ਲੇਬਰ ਨੂੰ ਮੈਂ ਸਪਲਾਈ ਕਰਨੀ ਸੀ। ਕੰਮਕਾਜ ਹਜੇ ਇਹਦੀ ਉਮਰ ਹੀ ਥੋੜੀ, ਪੜ੍ਹਨੋਂ ਹਟਿਆ, ਅੱਠਵੀਂ ਕਲਾਸ ਤੱਕ ਪਾਸ ਹੈਗਾ ਜੀ। ਇਹ ਕਬੱਡੀ ਦਾ ਪਲੇਅਰ ਸੀ ਬਹੁਤ ਵਧੀਆ ਜੀ ਤੇ ਮੁੜ ਕੇ ਬੁਰੀ ਸੰਗਤ 'ਚ ਪੈ ਗਿਆ ਤੇ ਰਾਜਸਥਾਨ ਦੇ ਕੋਈ ਬੰਦਿਆਂ ਨਾਲ ਕੰਟੈਕਟ ਹੋ ਗਿਆ ਤੇ ਉਹਨਾਂ ਤੋਂ ਇਹਨੇ ਕੈਪਸੂਲ ਲਏ ਸੀ ਤੇ ਅੱਗੇ ਵੇਚਦਾ ਸੀ।